ਉੱਤੋਂ ਉਹਨੇ ਫਾਰਮਰ ਪ੍ਰੋਟੈਸਟ ਦੇ ਉੱਤੇ ਰੇਪ ਦੇ ਇਲਜ਼ਾਮ ਵੀ ਲਾਏ ਨੇ। ਕਹਿੰਦੇ ਜਿਹੜੇ ਫਾਰਮ ਪ੍ਰੋਟੈਸਟ ਹੋਇਆ ਸੀ ਨਾ, ਉਹਦੇ ਚ ਰੇਪ ਹੋਏ ਨੇ, ਲਾਸ਼ਾਂ ਟੰਗੀਆਂ ਗਈਆਂ ਨੇ। ਤੇ ਭਾਈ ਹੋਇਆ ਇਦਾਂ ਦਾ ਕੁਝ ਹੋਣੀ, ਇੱਕੋ ਲਾਸ਼ ਟੰਗੀ ਗਈ ਸੀ, ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਕਰਨ ਆਇਆ ਸੀ ਤੇ ਉਦੋਂ ਸਿੱਖਾਂ ਨੇ ਮਾਰ ਕੇ ਟੰਗਤਾ ਸੀ।
ਹਾਂ, ਮੈਂ ਵੀ ਉਹੀ ਗੱਲ ਸੁਣੀ। ਤੂੰ ਸੁਣੀ ਕੋਈ ਹੋਰ ਵੀ ਰੇਪ ਹੋਇਆ ਹੋਵੇ ਉੱਥੇ, ਕੋਈ ਸੁਣੀ ਸੀ?
ਬਿਲਕੁਲ ਨਹੀਂ ਭਾਜੀ, ਬਿਲਕੁਲ ਨਹੀਂ।
ਤੇ ਮਾਨ ਸਾਹਿਬ ਨੇ ਸਹੀ ਕਿਹਾ ਨਾ ਫਿਰ, ਕਈ ਬੰਦੇ ਵਿਰੋਧ ਕਰ ਰਹੇ ਨੇ। ਮਾਨ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿਸੇ ਦੀ ਧੀ ਭੈਣ ਨਾਲ ਰੇਪ ਕਰੋ ਜਾ ਕੇ, ਜਾਂ ਕਿਸੇ ਦੀ ਧੀ ਭੈਣ ਨਾਲ ਰੇਪ ਹੋਣਾ ਚਾਹੀਦਾ, ਜਾਂ ਕੰਗਣਾ ਨਾਲ ਅਸੀਂ ਰੇਪ ਕਰਾਂਗੇ, ਜਾਂ ਕੰਗਣਾ ਦਾ ਰੇਪ ਹੋਣਾ ਚਾਹੀਦਾ। ਇਦਾਂ ਦਾ ਤੇ ਉਹਨੇ ਕੁਝ ਵੀ ਨਹੀਂ ਕਿਹਾ। ਲੋਕੀ ਕਹਿਣ ਲੱਗ ਪਏ, ਕੰਗਣਾ ਵੀ ਕਹਿਣ ਲੱਗ ਪਈ ਮੈਨੂੰ ਰੇਪ ਦੇ ਥ੍ਰੈਟ ਆਏ ਨੇ। ਮਾਨ ਸਾਹਿਬ ਨੇ ਇਹ ਨਹੀਂ ਕਿਹਾ ਵੀ ਅਸੀਂ ਕੰਗਣਾ ਨਾਲ ਰੇਪ ਕਰਾਂਗੇ। ਉਹਨਾਂ ਨੇ ਕਿਹਾ ਵੀ ਜਿਹੜੀ ਰੇਪ ਦੀ ਗੱਲ ਕਰਨ ਡਈ ਏ, ਜਿੱਥੇ ਹੋਇਆ ਵੀ ਨਾ ਹੋਵੇ ਤੇ ਉਹ ਰੇਪ ਦੀ ਇੱਕ ਕੁੜੀ ਗੱਲ ਕਰਦੀ ਹੋਵੇ ਤੇ ਫਿਰ ਉਹਦੇ ਕੋਲ ਪੁੱਛ ਲਓ, ਉਹਨੂੰ ਜ਼ਿਆਦਾ ਐਕਸਪੀਰੀਅੰਸ ਹੋਣਾ। ਸਾਨੂੰ ਤੇ ਇਹੀ ਪਤਾ ਹੈ ਵੀ ਰੇਪ ਇੱਕ ਕੁੜੀ ਦੀ ਮਰਜ਼ੀ ਨਾ ਹੋਵੇ, ਉਹਦੇ ਉੱਤੇ ਚੜ੍ਹ ਕੇ ਧੱਕੇ ਨਾਲ ਸਰੀਰਕ ਸੰਬੰਧ ਬਣਾਏ ਜਾਣ, ਉਹਨੂੰ ਰੇਪ ਕਹਿੰਦੇ ਨੇ।
ਬਿਲਕੁਲ।
ਹੁਣ ਇਦਾਂ ਦਾ ਤੇ ਕਿਸਾਨਾਂ ਨੇ ਉੱਥੇ ਕੁਝ ਕੀਤਾ ਹੀ ਨਹੀਂ। ਹੁਣ ਕੰਗਣਾ ਕਿਹਨੂੰ ਰੇਪ ਕਹਿ ਰਹੀ ਹੈ ਜਦੋਂ ਉੱਥੇ ਕੁਝ ਹੋਇਆ ਹੀ ਨਹੀਂ? ਇਹਦਾ ਮਤਲਬ ਫਿਰ ਕੰਗਣਾ ਨੂੰ ਜ਼ਿਆਦਾ ਪਤਾ ਹੋਣਾ ਵੀ ਰੇਪ ਕੀ ਹੈ, ਉਹੀ ਡਿਫਾਈਨ ਕਰਦੇ, ਫਿਰ ਐਕਸਪਲੇਨ ਕਰਦੇ।
ਆਹੋ, ਇਹ ਭਾਜੀ ਬੜੀ ਵਾਰੀ ਬੜੀ ਵਾਰੀ ਇਹੋ ਜਿਹਾ ਇਲਜ਼ਾਮ ਲਾਉਂਦੀ ਹੈ। ਹੁਣ ਆਪਾਂ ਲੋਕਾਂ ਨੇ ਬਾਰ-ਬਾਰ ਕਹਿਣਾ ਤੁਹਾਨੂੰ ਸਿੱਖਾਂ ਨੂੰ ਕਾਹਤੋਂ ਪ੍ਰੋਬਲਮ ਹੈ? ਉਹ ਯਾਰ ਤੁਸੀਂ ਆਪ ਹੀ ਪ੍ਰੋਬਲਮ ਕ੍ਰੀਏਟ ਕਰੋ। ਹੁਣ ਕਹਿੰਦੀ ਹੈ ਭਾਈ ਦੋ ਹਜ਼ਾਰ ਚੌਦਾਂ ਚ ਇੰਡੀਆ ਨੂੰ ਆਜ਼ਾਦੀ ਮਿਲੀ ਹੈ। ਦੂਜਾ ਕਹਿੰਦੀ ਹੈ ਮੋਦੀ ਜੀ ਰਾਮ ਕੇ ਅਵਤਾਰ ਹੈ। ਹਾਲਾਂਕਿ ਮੋਦੀ ਤੇ ਗੁਜਰਾਤ ਦੰਗਿਆਂ ਦੇ ਉਹ ਚੱਲਣ ਡੇ ਨੇ ਜੋ ਵੀ ਇਲਜ਼ਾਮ ਇਲਜ਼ੂਮ ਜੇ ਹਨਾ, ਕਦੇ ਵਿਸ਼ਨੂੰ ਦਾ ਅਵਤਾਰ, ਕਦੇ ਮੇਰੇ ਕੋਲ ਵੀਡੀਓ ਪਈ ਹੈ, ਉਹ ਤੁਸੀਂ ਵੀ ਦੇਖੀ ਹੋਣੀ ਇੰਟਰਵਿਊ 'ਚ ਕਹਿੰਦੀ ਉਹ ਕਦੇ ਇੰਦਰਾ ਦਾ ਅਵਤਾਰ। ਮਤਲਬ ਕਿ ਯਾਰ ਤੁਸੀਂ ਆਪ ਤੁਹਾਡੇ ਉਹ ਗੋਡਾਂ ਨਾਲ ਇਹੋ ਜਿਹੇ ਬੰਦੇ ਨੂੰ ਕੰਪੇਅਰ ਕਰੀ ਜਾਂਦੀ ਹੈ, ਤੁਹਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਤੇ ਜਦੋਂ ਕੋਈ ਹੋਰ ਬੋਲੇ ਉਦੋਂ ਨਹੀਂ ਇੱਦਾਂ ਕਿੱਦਾਂ ਬੋਲ ਸਕਦੇ। ਪਰ ਮੈਂ ਕਹਿੰਦਾ ਸੈਂਸਰ ਬੋਰਡ ਨੇ ਭਾਈ ਬਹੁਤ ਵਧੀਆ ਕੰਮ ਕੀਤਾ, ਉਹਦੀ ਫਿਲਮ ਅਪਰੂਵ ਨਹੀਂ ਕੀਤੀ, ਕਹਿੰਦੇ ਆ ਕੱਟ ਲਾ ਇਹਦੇ 'ਚ।
ਨਹੀਂ, ਵਧੀਆ ਕੀਤਾ, ਵਧੀਆ ਇਦਾਂ ਹੀ ਯਾਰ। ਮੈਂ ਕਹਿੰਦਾ ਜੇ ਕਾਨੂੰਨ ਬਰਾਬਰ ਕੰਮ ਕਰੇ ਨਾ, ਸਾਰਿਆਂ ਨੂੰ ਬਰਾਬਰ ਹੱਕ ਦੇਵੇ, ਮੈਂ ਕਹਿੰਦਾ ਕਿਸੇ ਦੇ ਮਨ 'ਚ ਕਦੀ ਵੀ ਇਹ ਗੱਲ ਨਾ ਆਵੇ ਵੀ ਸਾਨੂੰ ਆਹ ਮੁਲਕ ਚਾਹੀਦਾ, ਸਾਨੂੰ ਆਹ ਮੁਲਕ ਚਾਹੀਦਾ। ਸਾਰੇ ਮਿਲ ਜੁਲ ਕੇ ਰਹਿਣ ਅਗਰ ਸਿਸਟਮ ਸਹੀ ਨਿਆਂ ਕਰੇ। ਤੇ ਫਰੈਸ਼ੀ ਭਾਜੀ, ਤੂੰ ਗੱਲ ਨਹੀਂ ਕੀਤੀ ਵੀ ਕੰਗਣਾ ਕਹਿੰਦੀ ਸਾਨੂੰ ਦੋ ਹਜ਼ਾਰ ਚੌਦਾਂ ਤੋਂ ਬਾਅਦ ਆਜ਼ਾਦੀ ਮਿਲੀ ਏ, ਤੇ ਫਿਰ ਸਹੀ ਕੰਮ ਕੀਤਾ ਸਤਵੰਤ ਬੇਅੰਤ ਸਿੰਘ ਨੇ। ਜਿਹੜੀ ਗੁਲਾਮ ਸੀ ਅੰਗਰੇਜ਼ਾਂ ਦੀ ਇੰਦਰਾ ਗਾਂਧੀ, ਕੰਗਣਾ ਆਪ ਕਹਿੰਦੀ ਵੀ ਨਾ ਦੋ ਹਜ਼ਾਰ ਚੌਦਾਂ ਤੋਂ ਬਾਅਦ ਸਾਨੂੰ ਮਿਲੀ ਏ ਆਜ਼ਾਦੀ। ਇਹਦਾ ਮਤਲਬ ਇੰਦਰਾ ਗਾਂਧੀ ਅਸਲੀ ਆਜ਼ਾਦੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਮਿਲੀ।
ਅਸਲੀ ਆਜ਼ਾਦੀ
ਇਹਦਾ ਮਤਲਬ ਕਿ ਉਹ ਇੰਦਰਾ ਗਾਂਧੀ ਗੁਲਾਮ ਸੀ, ਅੰਗਰੇਜ਼ਾਂ ਦੀ ਗੁਲਾਮ ਸੀ ਨਾ, ਉਹਨਾਂ ਨੂੰ ਰਿਪੋਰਟਾਂ ਭੇਜ ਰਹੀ ਸੀ।
ਬਿਲਕੁਲ।
ਤੇ ਸਾਨੂੰ ਇਹੀ ਦੱਸਿਆ ਗਿਆ ਕਿ ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ। ਇਹਦਾ ਮਤਲਬ ਇੰਦਰਾ ਗਾਂਧੀ ਦੇਸ਼ ਦੇ ਲੋਕਾਂ ਨੂੰ ਫੁੱਦੂ ਬਣਾ ਰਹੀ ਸੀ। ਤੇ ਵਧੀਆ ਕੀਤਾ ਇੰਦਰਾ ਸਤਵੰਤ ਸਿੰਘ ਬੇਅੰਤ ਸਿੰਘ ਨੇ ਉਹਨੂੰ ਮਾਰਿਆ, ਇੱਕ ਇੱਕ ਉਸ ਕੁੜੀ ਨੂੰ ਜਿਹੜੀ ਝੂਠ ਬੋਲ ਰਹੀ ਸੀ ਇੰਨੇ ਕਰੋੜਾਂ ਲੋਕਾਂ ਨਾਲ, ਜਨਾਨੀ। ਵਧੀਆ ਨਹੀਂ ਕੰਮ ਕੀਤਾ ਫਿਰ?
ਤਾਂ ਤੇ ਤੂੰ ਬੇਵਕੂਫ ਇਹੋ ਜਿਹੀ ਇਹੋ ਜਿਹੀ ਫਿਲਮ ਬਣਾ ਰਹੀ ਹੈ ਜਿਹੜੇ ਉੱਨੀ ਸੌ ਪਝੱਤਰ ਉੱਨੀ ਸੌ ਚੌਦਾਂ ਤੋਂ ਬਾਅਦ ਵਾਲੀ ਸਟੋਰੀ ਤੇ ਫਿਲਮ ਬਣਾ।
ਹਾਂ,
ਤੇ ਭਾਜੀ ਭਾਰਤੀ ਜਨਤਾ ਪਾਰਟੀ ਵੀ ਹੁਣ ਮੈਂ ਕਹਿੰਦਾ ਇਹ ਤੋਂ ਇਹ ਗੱਲ ਤੋਂ ਮਾਫੀ ਮੰਗੀ ਆ। ਉਹ ਕਹਿੰਦੀ ਕਿ ਸਾਡਾ ਇਹ ਵਿਚਾਰ ਨਾਲ ਕੋਈ ਲੈਣ ਦੇਣ ਨਹੀਂ ਹੈ, ਇਹ ਜੋ ਕੰਗਣਾ ਨੇ ਬੋਲਿਆ ਆਪਣੇ ਤੌਰ ਤੇ ਬੋਲਿਆ, ਭਾਵੇਂ ਸਾਡੀ ਐਮਪੀ ਹੈ ਪਰ ਆਪਣਾ ਇਹ ਤੋਂ ਪੱਲਾ ਸਾਫ਼ ਹੈ। ਭਾਵੇਂ ਮੋਦੀ ਨਾਲ ਜਿੰਨਾ ਮਰਜ਼ੀ ਬੰਦਾ ਕਲੋਜ਼ ਹੋ ਜੇ, ਪਰ ਅਗਲਿਆਂ ਨੇ ਆਪਣਾ ਪੱਲਾ ਸਾਫ਼ ਕਰ ਲਿਆ ਭਾਜੀ। ਐਂਡ ਤੇ ਕੰਗਣਾ ਵਿਚਾਰੀ ਕੱਲੀ ਰਹਿ ਗਈ ਹੈ।
ਉਹ ਸਿਆਸਤ, ਉਹ ਫਰੈਸ਼ੀ ਭਾਜੀ, ਸਿਆਸਤ ਹੁੰਦੀ ਇਦਾਂ ਦੀ ਏ, ਇਹਦੇ 'ਚ ਸਕਾ ਪਿਓ ਆਪਣੇ ਪੁੱਤਰ ਨੂੰ ਮਾਰ ਸਕਦਾ। ਸਿਆਸਤ ਇਦਾਂ ਦੀ ਸ਼ਹਿਰ, ਰਾਜਨੀਤੀ ਫਿਲਮ ਵੇਖੀ ਕਦੀ? ਪਤਾ ਲੱਗ ਜਾਏਗਾ ਵੀ ਰਿਸ਼ਤੇ ਨਾਤਿਆਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ ਇਹਦੇ 'ਚ। ਤੇ ਕੰਗਣਾ ਕਿਹੜੇ ਖੇਤ ਦੀ ਮੂਲੀ ਏ? ਬੀਜੇਪੀ ਯੂਜ਼ ਕਰਨ ਦੀ, ਉਹਨਾਂ ਵਾਸਤੇ ਹੁੰਦੇ ਨੇ ਨੰਬਰ। ਜਦੋਂ ਤੱਕ ਕੰਗਣਾ ਵੋਟਾਂ ਲੈ ਕੇ ਆ ਰਹੀ ਏ, ਉਦੋਂ ਤੱਕ ਉਹਨਾਂ ਦੀ ਏ। ਜਦੋਂ ਉਹਨਾਂ ਨੂੰ ਲੱਗਾ ਨਾ ਵੀ ਕੰਗਣਾ ਹੁਣ ਸਾਡੇ ਵਾਸਤੇ ਇੱਕ ਵੋਟ ਨਹੀਂ ਲੈ ਕੇ ਆ ਰਹੀ, ਕੀ ਪਤਾ ਕੰਗਣਾ ਦਾ ਐਕਸੀਡੈਂਟ ਕਰਾ ਦੇਣ, ਕੋਈ ਪਤਾ ਨਹੀਂ। ਇਹ ਸਿਆਸਤ ਹੁੰਦੀ।
ਤੇ ਰਹੀ ਗੱਲ ਕੰਗਣਾ, ਕੰਮ ਨਾ ਕੰਮ ਵਧੀਆ ਕਰ, ਆਪੇ ਵਧੀਆ ਫਿਲਮਾਂ ਮਿਲਣਗੀਆਂ। ਫਿਲਮਾਂ ਬਾਲੀਵੁੱਡ 'ਚ ਹੋਰ ਵੀ ਐਕਟਰਸ ਨੇ, ਕੌਣ ਕੌਣ ਇਹਦਾ ਕਿਸੇ ਦੇ ਅੱਜ ਇਹ ਤਾਂ ਹਰ ਦੂਜੇ ਮਹੀਨੇ ਬਾਅਦ ਇਹਦਾ ਕੋਈ ਇਲਜ਼ਾਮ ਆ ਜਾਂਦਾ, ਕੋਈ ਬਿਆਨ ਆ ਜਾਂਦਾ। ਅਗਲੀਆਂ ਆਪਣਾ ਕੰਮ ਕਰਦੀਆਂ ਨੇ, ਤੂੰ ਕੰਮ ਕਰ, ਕਿਉਂ ਇਹੋ ਜਿਹੇ ਫੁੱਦੂ ਪੰਗੇ ਲੈਂਦੀ ਹੈ? ਬਾਅਦ ਤੂੰ ਕਹਿੰਦੀ ਹੈ ਕਿ ਮੈਨੂੰ ਗਾਲਾਂ ਪੈ ਗਈਆਂ, ਹਨਾ।
ਨਹੀਂ, ਐਕਟਰ ਨਹੀਂ ਬਹੁਤ ਘੈਂਟ ਏ, ਕੋਈ ਸ਼ੱਕ ਨਹੀਂ, ਐਕਟਰ ਨਹੀਂ ਇੱਕ ਨੰਬਰ ਦੀ ਕੰਗਣਾ।
ਤੇ ਭਾਜੀ ਐਕਟਰ ਨਹੀਂ ਵਧੀਆ ਹੈ, ਮੈਂ ਪਹਿਲਾਂ ਹੀ ਕਹਿਤਾ, ਮੈਂ ਕੰਮ ਵਧੀਆ ਕਰਦੀ ਹੈ।
ਹੂੰ, ਘੈਂਟ ਬਹੁਤ ਐਕਟਰ ਨਹੀਂ, ਪਰ ਚਵਲਾਂ ਬਹੁਤ ਮਾਰਦੀ ਆ।
ਨਹੀਂ ਐਕਟਰ ਨਹੀਂ ਤਾਂ ਘੈਂਟ ਮੈਂ।